ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ, ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਪੰਜਾਬ ਦੇ ਮੋਹਾਲੀ ਸ਼ਹਿਰ ਵਿੱਚ ਪੰਜਾਬੀ ਗਾਇਕ ਪ੍ਰਿੰਸ ਰੰਧਾਵਾ ਅਤੇ PratapRandhawa ਵਿਚਕਾਰ ਹੋਏ ਵਿਵਾਦ ਨੇ ਹਿੰਸਕ ਰੂਪ ਧਾਰ ਲਿਆ ਹੈ, ਜਿਸ ਦੌਰਾਨ ਗੋਲੀ ਚੱਲਣ ਦੀ ਘਟਨਾ ਵੀ ਸਾਹਮਣੇ ਆਈ ਹੈ। ਪੁਲਿਸ ਨੇ ਇਸ ਮਾਮਲੇ ਵਿੱਚ ਕਾਰਵਾਈ ਕਰਦਿਆਂ ਗਾਇਕ ਪ੍ਰਿੰਸ ਰੰਧਾਵਾ ਖਿਲਾਫ ਕੇਸ ਦਰਜ ਕਰ ਲਿਆ ਹੈ ਅਤੇ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਅਨੁਸਾਰ ਇਹ ਘਟਨਾ ਫੇਜ਼ 11 ਵਿੱਚ ਬੇਸ ਟੈਕ ਮਾਲ ਨੇੜੇ ਵਾਪਰੀ ਹੈ। ਮਾਮੂਲੀ ਰੋਡ ਰੇਜ ਤੋਂ ਸ਼ੁਰੂ ਹੋਇਆ ਇਹ ਝਗੜਾ ਵੱਡੇ ਵਿਵਾਦ ਵਿੱਚ ਬਦਲ ਗਿਆ। ਪ੍ਰਾਪਤ ਜਾਣਕਾਰੀ ਅਨੁਸਾਰ PratapRandhawa ਆਪਣੇ ਪਰਿਵਾਰ ਨਾਲ ਮਰਸਡੀ ਕਾਰ ਵਿੱਚ ਫਿਲਮ ਦੇਖ ਕੇ ਮਾਲ ਤੋਂ ਬਾਹਰ ਨਿਕਲ ਰਿਹਾ ਸੀ, ਜਦੋਂ ਪ੍ਰਿੰਸ ਰੰਧਾਵਾ ਸੜਕ ਪਾਰ ਕਰ ਰਹੇ ਸਨ। ਇਸ ਦੌਰਾਨ ਪ੍ਰਤਾਪ ਦੀ ਕਾਰ ਨੇ ਕਥਿਤ ਤੌਰ ਤੇ ਪ੍ਰਿੰਸ ਰੰਧਾਵਾ ਨੂੰ ਹਲਕਾ ਜਿਹਾ ਛੂਹ ਲਿਆ, ਜਿਸ ਤੋਂ ਬਾਅਦ ਇਹ ਸਾਰਾ ਘਟਨਾਕ੍ਰਮ ਵਾਪਰ ਗਿਆ। ਮਾਮੂਲੀ ਟੱਕਰ ਤੋਂ ਬਾਅਦ ਦੋਹਾਂ ਧਿਰਾਂ ਨੇ ਆਪਣੇ ਆਪਣੇ ਸਾਥੀਆਂ ਨੂੰ ਬੁਲਾ ਲਿਆ। PratapRandhawa ਨੇ ਦੋਸ਼ ਲਾਇਆ ਕਿ ਇਸ ਦੌਰਾਨ ਪ੍ਰਿੰਸ ਰੰਧਾਵਾ ਵੱਲੋਂ ਗੋਲੀ ਚਲਾਈ ਗਈ ਹੈ। ਗੋਲੀਬਾਰੀ ਦੀ ਘਟਨਾ ਹੁੰਦੇ ਹੀ ਮੌਕੇ ਤੇ ਲੋਕ ਇਕੱਠੇ ਹੋ ਗਏ ਅਤੇ ਉਹਨਾਂ ਨੇ ਪ੍ਰਿੰਸ ਰੰਧਾਵਾ ਨੂੰ ਘੇਰ ਲਿਆ। ਇਸ ਘਟਨਾ ਦਾ 1 ਮਿੰਟ ਦਾ ਵੀਡੀਓ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋਇਆ ਹੈ। ਵੀਡੀਓ ਵਿੱਚ ਦੋਵਾਂ ਧਿਰਾਂ ਤਿੱਖੀ ਬਹਿਸ ਕਰਦੀਆਂ ਨਜ਼ਰ ਆ ਰਹੀਆਂ ਹਨ। ਵੀਡੀਓ ਵਿੱਚ ਪ੍ਰਿੰਸ ਰੰਧਾਵਾ ਕਹਿੰਦੇ ਹਨ, "ਭਾਈ, ਪੈਦਲ ਜਾ ਰਹੇ ਵਿਅਕਤੀ ਨੂੰ ਗੱਡੀ ਦੇ ਹੇਠਾਂ ਦੇ ਕੇ ਮਾਰਨ ਦੀ ਕੋਸ਼ਿਸ਼ ਕੀਤੀ ਗਈ ਸੀ", ਜਿਸ ਤੇ PratapRandhawa ਪੁੱਛਦਾ ਹੈ, "ਭੱਜਦਾ ਕਿਉਂ ਹੈ?" ਜਿਸ ਦੇ ਜਵਾਬ ਵਿੱਚ ਪ੍ਰਿੰਸ ਕਹਿੰਦਾ ਹੈ, "ਮੈਂ ਤਾਂ ਪੈਦਲ ਜਾ ਰਿਹਾ ਸੀ, ਮੇਰੇ ਉੱਪਰ ਗੱਡੀ ਚੜ੍ਹਾ ਦਿੱਤੀ।" ਘਟਨਾ ਦੀ ਸੂਚਨਾ ਮਿਲਦੇ ਹੀ ਡੀਐਸਪੀ ਸਮੇਤ ਸੰਬੰਧਿਤ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ। ਡੀਐਸਪੀ ਨੇ ਪੁਸ਼ਟੀ ਕੀਤੀ ਹੈ ਕਿ PratapRandhawa ਦੇ ਬਿਆਨਾਂ ਦੇ ਆਧਾਰ ਤੇ ਪ੍ਰਿੰਸ ਰੰਧਾਵਾ ਖਿਲਾਫ ਮੁਕੱਦਮਾ ਦਰਜ ਕਰ ਲਿਆ ਗਿਆ ਹੈ।
ਮਾਲ ਦੇ ਕੋਲੇ ਫਾਇਰਿੰਗ ਦਾ ਮਾਮਲਾ ਸਾਹਮਣੇ ਆਇਆ, ਕੀ ਇਹਦੇ ਵਿੱਚ ਪੂਰੀ ਕਹਾਣੀ ਕੀ ਹੈ ਤੇ ਮਾਮਲਾ ਕੀ ਦਰਜ ਕੀਤਾ?
ਇਹ ਪਰਸੋਂ ਰਾਤ ਦਾ ਸਾਡੇ ਕੋਲ ਇੱਕ ਮਾਮਲਾ ਆਇਆ ਸੀਗਾ ਰੋਡ ਰੇਜ ਦਾ ਜੀ, ਜਿਹਦੇ ਵਿੱਚ PratapRandhawa ਤੇ ਪ੍ਰਿੰਸ ਰੰਧਾਵਾ ਦੀ ਆਪਸ 'ਚ ਰੋਡ ਰੇਜ ਦੇ ਬਾਅਦ 'ਚ ਲੜਾਈ ਹੋਈ ਸੀਗੀ, ਜਿਹਦੇ 'ਚ ਇੱਕ ਫਾਇਰਿੰਗ ਵੀ ਹੋਈ ਹੈ, ਜਿਹਦੇ ਰਿਗਾਰਡ ਦੇ ਵਿੱਚ ਅਸੀਂ ਮੁਕੱਦਮਾ ਦਰਜ ਕਰਕੇ ਤਫਤੀਸ਼ ਕਰ ਰਹੇ ਹਾਂ।
ਫਾਇਰਿੰਗ ਲਾਇਸੈਂਸੀ ਰਿਵਾਲਵਰ ਹੈ, ਕੀ ਹੈ ਜੀ?
ਹਾਂਜੀ, ਅਜੇ ਲਾਇਸੈਂਸੀ ਹੈ। ਇਹਦੇ 'ਚ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਅਜੇ ਉਹ ਬਾਹਰ ਗਏ ਹੋਏ ਸੀਗੇ, ਜਦੋਂ ਅੱਜ ਆ ਕੇ ਜਦੋਂ ਅਸੀਂ ਇਹਦੇ 'ਚ ਵੈਸੇ ਲਾਇਸੈਂਸ ਤੇ ਉਹਨਾਂ ਨੇ ਸਾਨੂੰ ਭੇਜਿਆ ਹੈ, ਪਰ ਫਿਰ ਵੀ ਅਸੀਂ ਪੜਤਾਲ ਕਰਨ ਤੋਂ ਬਾਅਦ ਹੀ ਇਹਦੇ ਅਗਲੀ ਕਾਰਵਾਈ ਲਿਆਵਾਂਗੇ।
ਫਾਇਰਿੰਗ ਕਰੀ ਕਿਉਂ ਹੈ ਜੀ?
ਇਹ ਜਿਹਦੇ ਇਹਨਾਂ ਦੇ ਰੋਡ ਰੇਜ ਦੇ ਦੌਰਾਨ ਝਗੜਾ ਹੋਇਆ ਸੀਗਾ। ਝਗੜੇ ਦੇ ਵਿੱਚ ਫਿਰ ਇਹ ਆਪਸ 'ਚ ਉਲਝ ਗਏ ਸੀ ਇੱਕ ਦੂਜੇ ਨੂੰ। ਉਹਨੂੰ ਪ੍ਰਿੰਸ ਰੰਧਾਵੇ ਮੁਤਾਬਕ ਇਹ ਸੀ ਵੀ ਉਹਨੂੰ ਬੰਦਿਆਂ ਨੇ ਜ਼ਿਆਦਾ ਜਾਣੇ ਪੈ ਗਏ ਸੀਗੇ ਤੇ ਉਹਨੇ ਤਾਂ ਉਹ ਕੀਤੀ, ਪਰ ਉੱਥੇ ਝਗੜਾ ਹੋਇਆ ਸੀਗਾ। ਦੋਵੇਂ ਮੀਆਂ, ਮਤਲਬ ਲੇਡੀ ਤੇ ਬੰਦੇ ਦੋਵੇਂ ਆਪਸ 'ਚ, ਲੇਡੀਜ਼ ਤੇ ਬੰਦੇ ਆਪਸ 'ਚ ਉਲਝ ਗਏ ਸੀਗੇ।
ਫਾਇਰਿੰਗ 'ਚ ਕੋਈ ਜ਼ਖਮੀ ਤਾਂ ਨਹੀਂ?
ਨਹੀਂ, ਜਿਹੜੀਆਂ ਸੱਟਾਂ ਵਗੈਰਾ ਲੱਗੀਆਂ ਉਹਦੇ ਬਾਰੇ MLR ਅੱਡ ਹੈ। ਲੜਾਈ ਦੀ ਜ਼ਰੂਰ ਹੈ, ਫਾਇਰਿੰਗ ਜਿਹੜੀ ਹੈ ਉਹ ਹਵਾਈ ਫਾਇਰ ਕੀਤਾ, ਪਰ ਉਹਦੀ ਇੰਟੈਂਸ਼ਨ ਸਾਰੀ ਵੇਖ ਕੇ ਤੇ ਉਸ ਹਿਸਾਬ ਨਾਲ ਇਹਦੀ ਕਾਰਵਾਈ ਕੀਤੀ ਜਾਵੇ।
ਮੋਹਾਲੀ ਤੋਂ GS Sandhu ਦੀ ਰਿਪੋਰਟ, Punjabi Jagran.